ਇੰਟੀਰੀਅਰ ਵਾਈਜ਼ ਗੱਡੀ ਚੈੱਕ ਕਰ ਲਓ, ਠੀਕ ਹੈ। ਸਕ੍ਰੈਚਲੈਸ ਪਈ ਹੈ, ਜਮਾ ਨਵਾਂ ਸ਼ੋਰੂਮ ਕੰਡੀਸ਼ਨ ਇੰਟੀਰੀਅਰ ਪਿਆ ਹੈਗਾ। ਸੀਟ ਕਵਰ ਜਿਵੇਂ ਵੀਰ ਨੇ ਦੱਸਤਾ, ਠੀਕ ਹੈ, ਨਵੇਂ ਸੀਟ ਕਵਰ ਚੜਾਏ ਆ, ਨਵੇਂ ਟਾਇਰ ਨਵੇਂ ਲਾਏ, ਤਿੰਨੋਂ ਚੀਜ਼ਾਂ ਦਾ ਬਾਈ ਤੁਹਾਨੂੰ ਬਿੱਲ ਮਿਲ ਜੂ, ਠੀਕ ਹੈ। ਬਿੱਲ ਲੈ ਲਓ ਵੀਰਾਂ ਕੋਲ ਆ ਕੇ। ਰੇਟ ਬਾਈ ਇਹਦਾ ਕਿੰਨਾ ਦੇ ਦਾਂਗੇ ਆਪਾਂ?
ਇਹ ਗੱਡੀ ਮਿਲ ਜੂ ਜੀ 7.5 ਲੱਖ ਰੁਪਏ ਦੀ।
7,50,000 ਦੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਦੋ ਕਾਰਾਂ ਲੈ ਕੇ ਆਂਦੇ ਆ। ਇੱਕ ਚਿੱਟੇ ਰੰਗ ਦੀ ਬਰੇਜ਼ਾ ਲੈ ਕੇ ਆਂਦੀ ਆ, ਦੂਜੀ ਲੈ ਕੇ ਆਂਦੀ ਆ scorpio ਕਾਲੇ ਰੰਗ ਦੀ। ਆਪਾਂ ਪਹੁੰਚੇ ਬਾਈ ਜੀ ਮੋਟਰਸ ਤੇ ਮੌੜ ਮੰਡੀ ਦੇ ਵਿੱਚ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਸਵਾਗਤ ਹੈ ਜੀ ਆਪਣੇ ਪੇਜ ਤੇ ਤੁਹਾਡਾ। ਤੇ ਪਹਿਲਾਂ ਨਾ ਇਹਦੀ ਜਾਣਕਾਰੀ ਦਿਓ ਬਰੇਜ਼ਾ ਦੀ।
ਤੁਹਾਡਾ ਵੀ। ਹਾਂਜੀ।
ਮਾਡਲ ਬਾਈ ਜੀ?
2018 ਮਾਡਲ ਜੀ।
ਜੀ।
ਬੰਪਰ ਟੂ ਬੰਪਰ ਓਰੀਜਨਲ।
ਠੀਕ ਹੈ ਜੀ।
ਪਹਿਲੇ ਨਾਮ ਦੀ।
ਜੀ।
40,000 ਵਿਦ ਰਿਕਾਰਡ ਚੱਲੀ ਹੋਈ।
ਠੀਕ।
ਸਟਿੱਪਣੀ ਅਨਯੂਜ਼ਡ।
ਜੀ।
ਦੋਨੇ ਚਾਬੀਆਂ ਨਾਲ।
ਠੀਕ ਹੈ ਜੀ।
ਹਾਂਜੀ।
ਤੇ ਐਨਓਸੀ ਨਾਲ ਮਿਲੂ ਵੀਰੇ ਇਹ ਗੱਡੀ?
ਜੇ ਤਾਂ ਕਿਸੇ ਨੇ ਹਰਿਆਣਾ ਨਾਮ ਕਰਾਉਣੀ ਹੈ, ਉਹਦੇ ਤਾਂ ਐਵੇਂ ਹੀ ਨਾਮ ਹੋ ਜੂ।
ਠੀਕ ਹੈ ਜੀ।
ਜੇ ਕਿਸੇ ਨੇ ਪੰਜਾਬ ਨੰਬਰ ਲਵਾਉਣਾ ਹੈ, ਫਿਰ ਉਹਨੂੰ ਐਨਓਸੀ ਨਾਲ ਮਿਲ ਜੂਗੀ।
ਠੀਕ ਹੈ ਜੀ। ਲਓ ਵੀ ਅਲਾਏ ਵੀਲ ਚੈੱਕ ਕਰੋ, ਆਫਟਰ ਮਾਰਕੀਟ ਅਲਾਏ ਵੀਲ ਲੱਗਿਆ, ਠੀਕ ਹੈ। ਨਵੇਂ ਅਲਾਏ, ਨਵੇਂ ਟਾਇਰ, ਬਿੱਲ ਮਿਲ ਜੂ ਵੀਰੇ?
ਅਲਾਏ ਵੀਲਾਂ ਦਾ ਤੇ ਟਾਇਰਾਂ ਦਾ ਤੇ ਅੰਦਰਲੇ ਸੀਟ ਕਵਰਾਂ ਦਾ, ਤਿੰਨੇ ਚੀਜ਼ਾਂ ਦਾ ਬਿੱਲ ਮਿਲ ਜੂ।
ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਅੰਦਰ ਕਰ ਝਾਤ ਮਾਰਿਓ ਇੱਕ ਵਾਰ ਤੁਸੀਂ। ਇੰਟੀਰੀਅਰ ਵਾਈਜ਼ ਗੱਡੀ ਚੈੱਕ ਕਰ ਲਓ, ਠੀਕ ਹੈ। ਸਕ੍ਰੈਚਲੈਸ ਪਈ ਹੈ, ਜਮਾ ਨਵਾਂ ਸ਼ੋਰੂਮ ਕੰਡੀਸ਼ਨ ਇੰਟੀਰੀਅਰ ਪਿਆ ਹੈਗਾ। ਸੀਟ ਕਵਰ ਜਿਵੇਂ ਵੀਰ ਨੇ ਦੱਸਤਾ, ਠੀਕ ਹੈ, ਨਵੇਂ ਸੀਟ ਕਵਰ ਚੜਾਏ ਆ, ਨਵੇਂ ਟਾਇਰ ਨਵੇਂ ਲਾਏ, ਤਿੰਨੋਂ ਚੀਜ਼ਾਂ ਦਾ ਬਾਈ ਤੁਹਾਨੂੰ ਬਿੱਲ ਮਿਲ ਜੂ, ਠੀਕ ਹੈ। ਬਿੱਲ ਲੈ ਲਓ ਵੀਰਾਂ ਕੋਲ ਆ ਕੇ। ਰੇਟ ਬਾਈ ਇਹਦਾ ਕਿੰਨਾ ਦੇ ਦਾਂਗੇ ਆਪਾਂ?
ਇਹ ਗੱਡੀ ਮਿਲ ਜੂ ਜੀ 7.5 ਲੱਖ ਰੁਪਏ ਦੀ।
7,50,000 ਦੀ ਐਨਓਸੀ ਦੇ ਨਾਲ।
ਐਨਓਸੀ ਦੇ ਨਾਲ।
ਐਨਓਸੀ ਦੇ ਨਾਲ ਤੁਹਾਨੂੰ ਮਿਲ ਜੂ ਬਈ 7,50,000 ਦੀ। ਮਾਣ ਤਾਨ ਬਾਈ ਤੁਹਾਡਾ ਜ਼ਰੂਰ ਕੀਤਾ ਜੋ ਮੌਕੇ ਤੇ, ਠੀਕ ਹੈ। ਆਪਣੇ ਪੇਜ ਦਾ ਨਾਂ ਲੈ ਦਿਓ ਆ ਕੇ ਵੀਰਾਂ ਕੋਲੇ।
ਬਿਲਕੁਲ ਜੀ। ਹਾਂਜੀ।
ਦੂਜੀ ਹੈਗੀ ਆ scorpio ਐਨ ਵੀਰੇ।
scorpio N ਜੀ।
ਮਾਡਲ ਜੀ?
2024।
ਜੀ।
ਮਿਲਦੀ ਨਹੀਂ ਜੀ ਇਹ ਕਾਰ।
ਠੀਕ ਹੈ ਜੀ।
ਸਾਲ ਸਾਲ ਭਰ ਦੀ ਵੇਟਿੰਗ ਹੈ।
ਜੀ।
ਆਪਣੇ ਕੋਲੇ ਆਓ, ਪੰਜਾਬ ਨੰਬਰ ਦੀ, ਬੰਪਰ ਟੂ ਬੰਪਰ ਓਰੀਜਨਲ, 40,000 ਵਿਦ ਰਿਕਾਰਡ ਚੱਲੀ ਹੋਈ ਹੈ।
ਠੀਕ ਹੈ ਜੀ। ਜੀ। ਠੀਕ ਹੈ ਜੀ। ਤੇ ਅਸੈਸਰੀ ਸੁਸਰੀ ਪੂਰੀ ਲੱਗੀ ਹੈ ਵੀਰੇ?
ਫੁੱਲ ਅਸੈਸਰੀ ਹੈ ਜੀ। ਜਿੰਨਾ ਵੀ ਕੰਮ ਹੋਇਆ ਏਜੰਸੀ 'ਚ ਹੋਇਆ।
ਠੀਕ ਹੈ ਜੀ।
ਅਲਾਏ ਵੀਲ, ਫੌਗ ਲੈਂਪ, ਅੰਦਰਲੇ ਸੀਟ ਕਵਰ, ਫੁੱਟ ਰੈਸਟ, ਸਭ ਕੁਝ ਏਜੰਸੀ 'ਚੋਂ ਲੱਗਿਆ ਹੋਇਆ ਜੀ।
ਠੀਕ ਹੈ ਜੀ। ਏਜੰਸੀ 'ਚ ਲੱਗਾ ਸਾਰਾ ਕੁਝ।
ਵਿਦ ਬਿੱਲ ਮਿਲ ਜਾਣਗੇ ਜੀ ਇਹ ਵੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਇਹਦੇ ਵਿੱਚ ਤੁਹਾਨੂੰ ਬਿੱਲ ਮਿਲ ਜੂ, ਠੀਕ ਹੈ। ਜਿੰਨੀ ਅਸੈਸਰੀ ਗੱਡੀ ਦੇ ਵਿੱਚ ਲੱਗੀ ਵੀ ਹੈਗੀ, ਸੈਂਟਰ ਲੌਕ ਦੇ ਨਾਲ ਮਿਲੂਗੀ, ਠੀਕ ਹੈ ਤੁਹਾਨੂੰ। ਅੰਦਰੋਂ ਜੀ।
ਅੰਡਰ ਵਾਰੰਟੀ ਕਾਰ ਹੈ।
ਲਓ ਵੀ ਅੰਦਰੋਂ ਇੱਕ ਵਾਰ ਝਾਤ ਮਾਰੋ ਤੁਸੀਂ, ਠੀਕ ਹੈ। ਜਿਵੇਂ ਬਾਹਰੋਂ ਗੱਡੀ ਸਾਫ ਸੁਥਰੀ ਪਈ ਹੈ, ਠੀਕ ਹੈ, ਨਵੀਂ ਪਈ ਆ, ਉਹ ਤੋਂ ਕਿਤੇ ਜ਼ਿਆਦਾ ਸੋਹਣੀ ਅੰਦਰੋਂ ਪਈ ਆ ਬਈ ਗੱਡੀ। ਟੱਚ ਪਲੇਅਰ ਵਗੈਰਾ, ਠੀਕ ਆ, ਸੀਟ ਕਵਰ ਐਨ ਓਕੇ, ਗੱਲਬਾਤ ਆ ਸਾਰੀ ਗੱਡੀ ਬਈ, ਠੀਕ ਆ। ਰੇਟ ਇਹਦਾ ਬਾਈ ਜੀ?
ਇਹ ਆਪਾਂ ਨੂੰ ਕਾਰ ਮਿਲ ਜੂ ਜੀ 18 ਲੱਖ ਰੁਪਏ ਦੀ।
18 ਲੱਖ ਰੁਪਏ ਦੀ, 24 ਮਾਡਲ।
24 ਮਾਡਲ, ਨਵਾਂ ਇੰਸ਼ੋਰੈਂਸ ਸਾਲ ਭਰ ਦਾ।
ਠੀਕ ਹੈ, ਬੀਮਾ ਇੰਸ਼ੋਰੈਂਸ ਸਾਰਾ ਕੁਝ ਓਕੇ ਆ ਬਾਈ, ਠੀਕ ਆ। ਗੱਲਬਾਤ ਵੀਰ ਨਾਲ ਕਰ ਲਿਓ। 18 ਲੱਖ ਚ ਮਾਣ ਤਾਨ ਤਾਂ ਮੌਕੇ ਤੇ ਕਰ ਦੋਗੇ?
ਉਹ ਕਰ ਦਿਆਂਗੇ।
ਲਓ ਵੀ ਮੌਕੇ ਤੇ ਮਾਣ ਤਾਨ ਥੋੜਾ ਦੋਨਾਂ ਗੱਡੀਆਂ ਚ ਕਰ ਦਾਂਗੇ, ਠੀਕ ਹੈ ਵੀਰ। ਨੰਬਰ ਸਕਰੀਨ ਤੇ ਪਾਤੇ, ਸੰਪਰਕ ਕਰ ਲਿਓ। ਆ ਜਾਓ ਫਿਰ ਬਾਈ ਮੌੜ ਮੰਡੀ ਦੇ ਵਿੱਚ ਬਾਈ ਜੀ ਮੋਟਰਸ ਤੇ। ਧੰਨਵਾਦ ਜੀ।